ਮੁਕੰਦਪੁਰ ਤੋਂ ਫਗਵਾੜੇ ਨੂੰ ਜਾਂਦੀ ਸੜਕ ਤੇ ਹਕੀਮਪੁਰ ਦਾ ਪੁਲ ਲੰਘ ਕੇ ਖੱਬੇ ਹੱਥ ਰਹਿਪੇ ਪਿੰਡ ਦਾ ਗੇਟ ਆਉਂਦਾ ਹੈ। ਇਸ ਨਗਰ ਰਹਿਪੇ ਵਿੱਚ ਰਾਜਾ ਸਾਹਿਬ ਜੀ ਦਾ ਵਰਸੋਇਆ ਪਵਿੱਤਰ ਤੀਰਥ ਸਥਾਨ ਤਖਤ ਸਾਹਿਬ ਪਿੰਡ ਰਹਿਪਾ ਮੌਜੂਦ ਹੈ। ਇਸ ਪਵਿੱਤਰ ਸਥਾਨ ਦੀ ਰਚਨਾ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ 30 ਜੂਨ 1905 ਈਸਵੀ ਦੇ ਵਿੱਚ ਕੀਤੀ। 1906 ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਇਸ ਸਥਾਨ ਤੇ ਖੂਹੀ ਲਵਾਈ ਤੇ ਆਪਣੇ ਰਹਿਣ ਵਾਸਤੇ ਇੱਕ ਕੁਟੀਆ ਬਣਾਈ। ਇਸ ਸਥਾਨ ਤੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਘੋਰ ਤਪੱਸਿਆ ਕਰਿਆ ਕਰਦੇ ਸਨ। ਇਸ ਸਥਾਨ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਰਾਜਾ ਸਾਹਿਬ ਜੀ ਨੇ ਆਪਣੇ ਪਿਆਰੇ ਸੇਵਕ ਅਵਧੂਤ ਮਹਾਰਾਜ ਨੂੰ ਦਿੱਤੀ ਤੇ ਰਹਿਪੇ ਦੀਆਂ ਸੰਗਤਾਂ ਨੂੰ ਤਾਕੀਦ ਕੀਤੀ ਕਿ ਅਵਧੂਤ ਮਹਾਰਾਜ ਨੂੰ ਸਾਡਾ ਹੀ ਰੂਪ ਜਾਣ ਕੇ ਸੇਵਾ ਕਰਨੀ ਹੈ। ਸੰਨ 1961 ਵਿੱਚ ਅਵਧੂਤ ਮਹਾਰਾਜ ਨੇ ਇਸ ਸਥਾਨ ਤੇ ਸੁੰਦਰ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਸਥਾਪਨਾ ਕੀਤੀ। 14 ਨਵੰਬਰ 1964 ਨੂੰ ਸੇਵਕਾਂ ਦੇ ਸੱਦੇ ਤੇ ਅਵਧੂਤ ਮਹਾਰਾਜ ਜੀ ਇੰਗਲੈਂਡ ਦੀ ਧਰਤੀ ਤੇ ਗਏ ਤੇ 9 ਜਨਵਰੀ 1965 ਨੂੰ ਉੱਥੇ ਜੋਤੀ ਜੋਤ ਸਮਾ ਗਏ। ਅਵਧੂਤ ਮਹਾਰਾਜ ਜੀ ਦੀ ਪਵਿੱਤਰ ਦੇਹ ਨੂੰ ਇੰਗਲੈਂਡ ਤੋਂ ਇੰਡੀਆ ਲਿਆਂਦਾ ਗਿਆ ਤੇ 26 ਜਨਵਰੀ 1965 ਨੂੰ ਤਖਤ ਸਾਹਿਬ ਦੇ ਸਨਮੁਖ ਅਵਧੂਤ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ। ਇਸ ਸਥਾਨ ਤੇ ਗੁਰਬਾਣੀ ਦਾ ਪ੍ਰਵਾਹ ਨਿਰੰਤਰ ਚੱਲਦਾ ਰਹਿੰਦਾ ਹੈ। ਸੰਗਤਾਂ ਇਸ ਸਥਾਨ ਤੇ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੀਆਂ ਨੇ, ਅਰਦਾਸਾਂ ਬੇਨਤੀਆਂ ਕਰਾਉਂਦੀਆਂ ਨੇ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਰਾਜਾ ਸਾਹਿਬ ਜੀ ਬਖਸ਼ਿਸ਼ਾਂ ਦੇ ਦਾਤੇ ਨੇ ਤੇ ਬਖਸ਼ਿਸ਼ਾਂ ਕਰਦੇ ਨੇ। ਰਹਿਪੇ ਦੀਆਂ ਸੰਗਤਾਂ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਅਤੇ ਅਵਧੂਤ ਮਹਾਰਾਜ ਜੀ ਦੀ ਯਾਦ ਵਿੱਚ ਸਾਲਾਨਾ ਜੋੜ ਮੇਲੇ ਮਨਾਉਂਦੀਆਂ ਨੇ। ਸੰਗਤ ਜੀ, ਆਖੋ ਰਾਜਾ ਬਲੀ ਕਰ।